ਜੈਕਾਰਾ ਵੀਰ ਬਜਰੰਗੇ।
ਹਰ ਹਰ ਮਹਾਦੇਵ।
ਬੰਮ ਬੰਮ।
ਭੋਲੇ।
ਬੰਮ ਬੰਮ।
ਭੋਲੇ।
ਬੰਮ ਬੰਮ।
ਭੋਲੇ।
ਤਰਨਤਾਰਨ ਉਪਚੁਣਾਵ ਦਾ ਅਖਾੜਾ ਭਖ ਚੁੱਕਿਆ ਹੈ। ਅਲੱਗ-ਅਲੱਗ ਪਾਰਟੀਆਂ, ਰਾਜਨੀਤਿਕ ਪਾਰਟੀਆਂ ਦੇ ਲੋਕ ਨਾਮਾਂਕਨ ਪੱਤਰ ਦਾਖਲ ਕਰ ਰਹੇ ਨੇ। ਉੱਥੇ ਹੀ ਸੁਧੀਰ ਸੂਰੀ ਦਾ ਕਾਤਲ ਸੰਦੀਪ ਸਿੰਘ ਦਾ ਭਰਾ ਮਨਦੀਪ ਸਿੰਘ ਵੀ ਤਰਨਤਾਰਨ ਤੋਂ ਉਪਚੁਣਾਵ ਲੜਨ ਜਾ ਰਿਹਾ ਹੈ। ਪੰਜਾਬ ਦੇ ਵਿੱਚ ਇੱਕ ਹਲਚਲ ਹੈ, ਲੋਕ ਸੋਚ ਰਹੇ ਨੇ ਵੀ ਪੰਜਾਬ ਦਾ ਕਲਚਰ ਕਿੱਥੇ ਜਾ ਰਿਹਾ ਹੈ, ਪੰਜਾਬ ਦਾ ਕਲਚਰ ਕਿੱਥੇ ਜਾ ਰਿਹਾ ਹੈ, ਪੰਜਾਬ ਦਾ ਇਤਿਹਾਸ ਕੀ ਬਣਨ ਜਾ ਰਿਹਾ ਹੈ। ਕਿਆ ਕਾਤਲ ਲੋਕ ਵੀ, ਕਾਤਲ ਲੋਕਾਂ ਦੇ ਪਰਿਵਾਰਾਂ ਚੋਂ ਵੀ ਲੋਕ ਹੁਣ ਵਿਧਾਨ ਸਭਾ ਚੁਣਾਵ ਲੜ ਕੇ ਵਿਧਾਨ ਸਭਾ 'ਚ ਜਾਣਗੇ? ਲੋਕ ਇਹ ਸੋਚ ਰਹੇ ਨੇ ਵੀ ਪੰਜਾਬ ਕਿੱਥੇ ਜਾ ਰਿਹਾ, ਸਾਡੇ ਪੰਜਾਬ ਦਾ ਨੌਜਵਾਨ ਨੂੰ ਕੀ ਸਿੱਖਿਆ ਮਿਲੇਗੀ? ਕਿਆ ਸਾਡਾ ਪੰਜਾਬ ਦਾ ਨੌਜਵਾਨ ਸੰਦੀਪ ਤੋਂ ਸਿੱਖਿਆ ਲੈ ਕੇ ਗੈਂਗਸਟਰ ਬਣੇਗਾ, ਕਾਤਲ ਬਣੇਗਾ? ਲੋਕ ਇਹ ਸੋਚ ਰਹੇ ਨੇ। ਅਸੀਂ ਵੀ ਅੱਜ ਤਰਨਤਾਰਨ ਸ਼ਹਿਰ ਦੇ ਵਿੱਚ ਆਏ ਹਾਂ, ਆਪਣੇ ਲੋਕਾਂ ਨਾਲ ਗੱਲ ਕਰਨ ਆਏ ਹਾਂ, ਅਸੀਂ ਸਮਝਾਉਣ ਆਏ ਹਾਂ ਵੀ ਪੰਜਾਬ ਕਿੱਥੇ ਖੜਾ, ਸਾਡਾ ਪੰਜਾਬ ਦਾ ਨੌਜਵਾਨ ਕਿੱਥੇ ਖੜੇਗਾ, ਸਾਡੇ ਸਮਾਜ ਦੇ ਲੋਕ ਕਿੱਥੇ ਖੜਨਗੇ। ਕਿਆ ਸਾਡੇ ਸਮਾਜ ਦੇ ਲੋਕ ਦਹਿਸ਼ਤ 'ਚ ਜੀਵਨ ਬਤੀਤ ਕਰਨਗੇ ਜਾਂ ਉਹ ਮਾਂ ਇੱਕ ਚਾਹੇਗੀ ਵੀ ਮੇਰਾ ਪੁੱਤ ਦੁਕਾਨ ਤੇ ਗਿਆ, ਸ਼ਾਮੀ ਆਰਾਮ ਨਾਲ ਘਰੇ ਆਵੇ? ਇੱਕ ਡਰ ਤੋਂ ਜੀਵਨ ਤਾਂ ਨਹੀਂ ਜੀਣਾ ਚਾਹੇਗੀ ਨਾ? ਬਿਲਕੁਲ। ਸੰਦੀਪ ਸਿੰਘ ਸੰਨੀ, ਜਿਹਦਾ ਭਰਾ ਮਨਦੀਪ ਸਿੰਘ ਤਰਨਤਾਰਨ ਤੋਂ ਉਪਚੁਣਾਵ ਲੜ ਰਿਹਾ, ਉਹਨੇ ਪਹਿਲਾਂ ਤਾਂ ਅੰਮ੍ਰਿਤਸਰ ਦੇ ਵਿੱਚ ਸੁਧੀਰ ਸੂਰੀ ਜੀ ਦਾ ਕਤਲ ਕੀਤਾ। ਦੂਜਾ, ਉਹਨੂੰ ਅਕਲ ਨਹੀਂ ਆਈ, ਜੇਲ੍ਹ 'ਚ ਬੰਦ ਹੋਣ ਤੋਂ ਬਾਵਜੂਦ ਵੀ ਉਹਨੇ ਇੰਸਪੈਕਟਰ ਸੂਬਾ ਸਿੰਘ ਦਾ ਕਤਲ ਕੀਤਾ। ਫਿਰ ਵੀ ਉਹਨੂੰ ਕੀ ਦਰਜਾ ਦਿੱਤਾ ਗਿਆ? ਕੌਮ ਦਾ ਹੀਰੋ। ਕੀ ਕਿਹਾ ਗਿਆ ਉਹਨੂੰ? ਕੌਮ ਦਾ ਹੀਰੋ ਦਾ ਉਹਨੂੰ ਦੇ ਕੇ ਫਿਰ ਉਸ ਤੋਂ ਬਾਅਦ ਕੀ ਕਿਹਾ ਗਿਆ? ਤੁਸੀਂ ਆਓ ਜੀ। ਕੱਟੜਵਾਦੀ ਕਹਿੰਦੇ, ਅੱਤਵਾਦੀ ਸੋਚ ਰੱਖਣ ਵਾਲੇ ਕੀ ਕਹਿੰਦੇ? ਕਹਿੰਦੇ ਆਓ ਤੁਸੀਂ ਚੁਣਾਵ ਲੜੋ, ਤਰਨਤਾਰਨ ਚੋਂ ਉਪ ਚੁਣਾਵ ਲੜੋ, ਜਾ ਕੇ ਵਿਧਾਨ ਸਭਾ 'ਚ ਜਾ ਕੇ ਬੈਠੋ। ਉੱਤੇ ਦੂਜੇ ਪਾਸੇ ਮਨਦੀਪ ਸਿੰਘ ਕੀ ਕਹਿ ਰਿਹਾ ਵੀ ਪੰਜਾਬ ਦੇ ਤਾਂ ਹਾਲਾਤ ਹੀ ਬੜੇ ਖਰਾਬ ਨੇ। ਕਹਿੰਦਾ 70% ਸਾਡੇ ਨੌਜਵਾਨ ਤਾਂ ਵਿਦੇਸ਼ਾਂ ਚਲੇ ਗਏ ਨੇ, ਬਾਕੀ ਕਹਿੰਦਾ ਰਹਿਣ ਸਹਿਣ ਇੱਥੇ ਇੰਨਾ ਕੁ ਆਤੰਕ ਹੈ, ਜਿਹਦਾ ਦਿਲ ਕਰਦਾ ਗੋਲੀ ਮਾਰ ਦਿੰਦਾ। ਉਹ ਕੀ ਕਹਿੰਦੇ, 900 ਬਿੱਲੀ ਚੂਹੇ ਖਾ ਕੇ ਹੱਜ ਨੂੰ ਚੱਲੀ, ਜਿਹੜੀ ਕਹਾਵਤ ਆ ਮਨਦੀਪ ਸਿੰਘ ਦੇ ਉੱਤੇ ਸੈੱਟ ਹੁੰਦੀ ਹੈ। ਉਹਦਾ ਭਰਾ ਤਾਂ ਖੁਦ ਕਾਤਲ ਹੈ, ਉਹ ਉਦਾਹਰਨਾਂ ਐਸੀਆਂ ਦੇ ਰਿਹਾ। 2 ਨਵੰਬਰ ਨੂੰ ਸਾਰੇ ਹਿੰਦੂ ਸੰਗਠਨ ਮਿਲ ਕੇ ਤਰਨਤਾਰਨ ਸ਼ਹਿਰ ਦੇ ਵਿੱਚ ਹਿੰਦੂ ਪੰਚਾਇਤ ਕਰਨ ਜਾ ਰਹੇ ਨੇ, ਜਿਹਦੇ ਵਿੱਚ ਅਸੀਂ ਫੈਸਲਾ ਲਵਾਂਗੇ ਵੀ ਅਸੀਂ ਵੋਟ ਕਿੱਥੇ ਪਾਈਏ, ਵੀ ਅਸੀਂ ਲੋਕ ਵੋਟ ਕਿਹਨੂੰ ਪਾਣੀ ਹੈ। ਕਿਆ ਵੋਟ ਕਿਸੇ ਕਾਤਲ ਨੂੰ ਪਾਣੀ ਹੈ ਜਾਂ ਉਸ ਵਿਅਕਤੀ ਨੂੰ ਪਾਈਏ ਜਿਹੜਾ ਤਰਨਤਾਰਨ ਦਾ ਵਿਕਾਸ ਕਰ ਸਕੇ? ਮੈਂ ਬਲਦੇਵ ਜੀ ਨੂੰ ਕਹਾਂਗਾ ਕੁਝ ਕਹਿਣਗੇ ਜੀ।
ਜੈ ਸ਼੍ਰੀ ਰਾਮ ਜੀ। ਮੈਂ ਤਰਨਤਾਰਨ ਦੇ ਸਮੂਹ ਵੋਟਰਾਂ ਨੂੰ ਅਪੀਲ ਕਰਦਾ ਵੀ ਵੇਖੋ, ਕਾਤਲ ਨੂੰ ਵੋਟ ਪਾ ਕੇ ਉਹਨੂੰ ਨਵਾਜਿਓ ਨਾ। ਅੱਗੇ ਤੁਸੀਂ ਗਲਤੀ ਕੀਤੀ ਆ, ਅੰਮ੍ਰਿਤਪਾਲ ਨੂੰ ਵੋਟਾਂ ਪਾ ਕੇ ਬਹੁਤ ਵੱਡੀ ਗਲਤੀ ਕੀਤੀ ਐਮਪੀ ਦੇ ਵਿੱਚ, ਕਿਉਂਕਿ ਤਰਨਤਾਰਨ ਦਾ ਸਾਰਾ ਵਿਕਾਸ ਰੁਕਿਆ ਹੋਇਆ, ਉਹ ਜੇਲ੍ਹ ਦੇ ਅੰਦਰ ਬੈਠਾ ਹੋਇਆ। ਇਸ ਕਰਕੇ ਤੁਸੀਂ ਹੁਣ ਵੀ ਮੇਰੀ ਹੱਥ ਜੋੜ ਕੇ ਬੇਨਤੀ ਆ ਵੀ ਹੋਰ ਜਿਹੜੀ ਮਰਜ਼ੀ ਪਾਰਟੀ ਦੇ ਚੰਗੇ ਵੋਟ ਪਾਓ, ਚੰਗੇ ਉਮੀਦਵਾਰ ਨੂੰ। ਇਹ ਬਿਲਕੁਲ ਨਕਾਰ ਕਰ ਦਿਓ, ਜਿਸ ਬੰਦਾ ਕਾਤਲ ਹੈ, ਕਾਤਲ ਦੇ ਭਰਾ ਨੂੰ ਵੋਟ ਨਹੀਂ ਪਾਉਣੀ ਚਾਹੀਦੀ। ਜੈ ਸ਼੍ਰੀ ਰਾਮ।
ਬਿਲਕੁਲ, ਜਿੱਦਾਂ ਸਾਡੇ ਪ੍ਰਧਾਨ ਜੀ ਨੇ ਦੱਸਿਆ ਕਿ ਜਿਵੇਂ ਖਡੂਰ ਸਾਹਿਬ ਤੋਂ ਇੱਕ ਅੱਤਵਾਦੀ ਨੂੰ ਜਿਤਾਇਆ ਗਿਆ, ਹੁਣ ਉਹੀ ਮਾਹੌਲ ਤਰਨਤਾਰਨ ਚ ਪੱਕ ਚੁੱਕਿਆ। ਮੈਂ ਪੰਜਾਬ ਦੇ ਲੋਕਾਂ ਨੂੰ ਦੱਸਣਾ ਚਾਹੁੰਦਾ ਕਿ ਆਪਾਂ ਨੂੰ ਜਾਗਰੂਕ ਹੋਣਾ ਪੈਣਾ। ਇਹ ਲੋਕ ਤੁਹਾਡੀ ਸੇਵਾ ਲਈ ਨਹੀਂ ਇਲੈਕਸ਼ਨ 'ਚ ਉਤਰ ਰਹੇ, ਇਹ ਸਿਰਫ ਤੇ ਸਿਰਫ ਪੰਥ ਦੇ ਨਾਮ ਤੇ ਫੰਡਿੰਗ ਇਕੱਠੇ ਕਰਨ ਲਈ ਇਲੈਕਸ਼ਨ 'ਚ ਉਤਰ ਰਹੇ ਆ। ਇਲੈਕਸ਼ਨ ਦਾ ਖਰਚਾ 50 ਲੱਖ, ਇਹਨਾਂ ਦੀ ਫੰਡਿੰਗ 1 ਕਰੋੜ। ਇਹ ਸਿਰਫ ਤੁਹਾਡੇ ਭਲਾਈ ਲਈ ਇਲੈਕਸ਼ਨ 'ਚ ਨਹੀਂ ਆ ਰਹੇ, ਇਹ ਸਿਰਫ ਆਪਣੀਆਂ ਜੇਬਾਂ ਭਰਨ ਦੇ ਖਾਤਰ ਇਲੈਕਸ਼ਨ 'ਚ ਉਤਰ ਰਹੇ ਨੇ।
ਰੋਹਿਤ ਜੀ।
ਜੈ ਸ਼੍ਰੀ ਰਾਮ ਜੀ। ਅਸੀਂ ਤਰਨਤਾਰਨ ਦੇ ਵਿੱਚ ਇਕੱਠੇ ਹੋਏ ਹਾਂ ਅੱਜ। ਸਾਰੇ ਹਿੰਦੂ ਸਮਾਜ ਦੇ ਲੋਕ, ਵੱਖ-ਵੱਖ ਸੰਗਠਨਾਂ ਤੋਂ ਲੋਕ ਇੱਥੇ ਪਹੁੰਚੇ ਨੇ। ਸਾਡੇ ਸਾਰਿਆਂ ਦੀ ਇੱਕੋ ਹੀ ਅਪੀਲ ਹੈ ਕਿ ਤਰਨਤਾਰਨ ਦੇ ਵਿੱਚ ਸੰਦੀਪ ਸਿੰਘ ਸੰਨੀ ਜਿਹੜਾ ਕਾਤਲ ਹੈ ਸੁਧੀਰ ਸੂਰੀ ਜੀ ਦਾ, ਉਹਨੇ ਕਤਲ ਕੀਤਾ। ਜੇਲ੍ਹ ਦੇ ਵਿੱਚ ਇੱਕ ਸਾਬਕਾ ਪੁਲਿਸ ਮੁਲਾਜ਼ਮ ਦਾ ਵੀ ਕਤਲ ਕੀਤਾ ਉਹਨੇ। ਉਹਦਾ ਭਰਾ ਵੋਟਾਂ ਦੇ ਵਿੱਚ ਖੜਾ ਹੋ ਰਿਹਾ ਤੇ ਸਾਡੀ ਅਪੀਲ ਇੱਕੋ ਹੀ ਆ ਕਿ ਕਾਤਲ ਦੇ ਪਰਿਵਾਰ ਵਿੱਚੋਂ ਕਿਸੇ ਨੂੰ ਵੀ ਇਲੈਕਸ਼ਨ ਦੇ ਵਿੱਚ ਵੋਟ ਪਾ ਕੇ ਨਾ ਜਿਤਾਇਆ ਜਾਵੇ, ਤਾਂ ਕਿ ਗਲਤ ਮੈਸੇਜ ਨਾ ਜਾਵੇ। ਜੇ ਇਹੋ ਜਿਹਾ ਕੁਝ ਹੁੰਦਾ, ਉਹ ਲੋਕ ਪਾਵਰ ਵਿੱਚ ਆਉਂਦੇ ਨੇ ਤੇ ਇੱਕ ਗਲਤ ਮੈਸੇਜ ਲੋਕਾਂ ਦੇ ਵਿੱਚ ਜਾਂਦਾ ਹੈ ਕਿ ਕਿਸੇ ਦਾ ਵੀ ਕਤਲ ਕਰ ਦਿਓ, ਪੰਥ ਉਹਨੂੰ ਸਿਰ ਤੇ ਚੱਕ ਲਏਗਾ। ਉਸ ਤੋਂ ਬਾਅਦ ਉਹਦੇ ਪਰਿਵਾਰ ਦੇ ਕਿਸੇ ਬੰਦੇ ਨੂੰ ਤੁਸੀਂ ਵੋਟ ਪਾ ਕੇ ਜਿਤਾਉਂਦੇ ਹੋ। ਇਹ ਲੋਕ ਪਾਵਰ ਚ ਆਉਣ ਤੋਂ ਬਾਅਦ ਪੰਜਾਬ ਦਾ ਭਲਾ ਨਹੀਂ ਕਰਨਗੇ, ਕਿਸੇ ਦਾ ਭਲਾ ਨਹੀਂ ਕਰਨਗੇ, ਆਪਣੀਆਂ ਜੇਬਾਂ ਭਰਨਗੇ ਤੇ ਪੰਜਾਬ ਦਾ ਮਾਹੌਲ ਖਰਾਬ ਕਰਨਗੇ।
ਕੌਸ਼ਲ ਜੀ।
ਜੈ ਸ਼੍ਰੀ ਰਾਮ ਜੀ। ਮੈਂ ਸਾਰੇ ਤਰਨਤਾਰਨ ਦੇ ਜਿੰਨੇ ਆਪਣੇ ਭਰਾ ਵਾ, ਮੈਂ ਕਿਸੇ ਧਰਮ ਪ੍ਰਤੀ ਨਹੀਂ ਕਹਿੰਦਾ, ਕੋਈ ਸਿੱਖ ਭਰਾ ਵਾ, ਕੋਈ ਹਿੰਦੂ ਭਰਾ ਵਾ, ਸਭ ਨੂੰ ਇੱਕ ਬੇਨਤੀ ਕਰਦੇ ਆ ਕਿ ਜਿਹੜਾ ਕਾਤਲ ਹੈ ਸੰਦੀਪ ਸਿੰਘ ਸੰਨੀ, ਉਹਦਾ ਜਿਹੜਾ ਭਰਾ ਖਲੋਤਾ ਹੈ, ਉਹਦੇ ਜਿੱਤਣ ਨਾਲ ਸਾਡੇ ਤਰਨਤਾਰਨ ਦਾ ਮਾਹੌਲ ਵਿਗੜੇਗਾ, ਸੁਧਰੇਗਾ ਨਹੀਂ। ਬੱਚੇ ਨੌਜਵਾਨ ਜਿਹੜੇ ਆ ਉਹ ਆਤੰਕ ਦੇ ਵਿੱਚ ਜਾਣਗੇ ਕਿ ਕਤਲ ਕਰੀਏ ਤੇ ਅਸੀਂ ਵੀ ਐਮਐਲਏ ਸੀਟ ਲੜੀਏ, ਕਿਉਂਕਿ ਜਿਹੜਾ ਕਤਲ ਹੀ ਜਿਹੜਾ ਕਰ ਰਿਹਾ ਉਹਦਾ ਐਮਐਲਏ ਬਣਨ ਦਾ ਕੋਈ ਵਜੂਦ ਹੀ ਨਹੀਂ। ਇਸ ਲਈ ਸਭ ਨੂੰ ਬੇਨਤੀ ਕਰਦੇ ਹਾਂ ਹੱਥ ਜੋੜ ਕੇ ਕਿ ਇਹਨੂੰ ਵੋਟ ਨਾ ਪਾਈ ਜੇ, ਬਾਕੀ ਜਿਹੜਾ ਐਮਐਲਏ ਵਧੀਆ ਖਲੋਤੇ ਕੋਈ ਹੋਰ ਵੀ, ਉਹਨਾਂ ਨੂੰ ਵੋਟ ਪਾਓ। ਅਸੀਂ 2 ਨਵੰਬਰ ਨੂੰ ਹਿੰਦੂ ਪੰਚਾਇਤ ਕਰਾਉਣ ਜਾ ਰਹੇ ਹਾਂ ਤਰਨਤਾਰਨ ਸ਼ਹਿਰ ਦੇ ਵਿੱਚ। ਸਾਡੇ 10-15 ਮੀਟਿੰਗ 10-15 ਘਰਾਂ ਨਾਲ ਹੋ ਗਈ ਹੈ, ਬਾਕੀ ਨੂੰ ਆਪਾਂ ਮਿਲ ਕੇ 2 ਨਵੰਬਰ ਨੂੰ ਮੀਟਿੰਗ ਕਰਾਉਣ ਜਾ ਰਹੇ ਹਾਂ। ਜੈ ਸ਼੍ਰੀ ਰਾਮ। ਅਰੋੜਾ ਸਾਹਿਬ।
ਜੈ ਸ਼੍ਰੀ ਰਾਮ। ਮੇਰੀ ਤਰਨਤਾਰਨ ਦੇ ਸਮੂਹ ਨਿਵਾਸੀਆਂ ਨੂੰ ਇੱਕ ਬੇਨਤੀ ਹੈ ਵੀ ਵੋਟ ਪਾਉਣ ਤੋਂ ਪਹਿਲੇ 84 ਦਾ ਦਹਾਕਾ ਜ਼ਰੂਰ ਯਾਦ ਰੱਖਿਓ, ਜਿਸ ਦਹਾਕੇ ਦੇ ਵਿੱਚ ਕੋਈ ਇੱਕ ਪਰਿਵਾਰ ਦੱਸ ਦਿਓ ਜਿਹੜਾ ਕਹੇ ਵੀ ਸਾਡੇ ਪਰਿਵਾਰ ਨੇ ਉਸ ਬਲਦੀ ਅੱਗ ਦੇ ਵਿੱਚ ਆਪਣਾ ਜੀ ਨਹੀਂ ਸਾੜਿਆ। ਜਦੋਂ ਵੀ ਅੱਤਵਾਦੀ, ਜਦੋਂ ਵੀ ਗਲਤ ਸੋਚ ਵਾਲੇ ਉੱਠਦੇ ਨੇ, ਇਹਨਾਂ ਦਾ ਸਭ ਤੋਂ ਪਹਿਲਾ ਪ੍ਰਭਾਵ ਹੈਗਾ ਸਾਡੀ ਆਉਣ ਵਾਲੀ ਯੰਗ ਜਨਰੇਸ਼ਨ ਤੇ, 22, 25, 26 ਸਾਲ ਦੇ ਬੱਚਿਆਂ ਦੇ ਉੱਤੇ। ਔਰ ਜੇ ਇਹੋ ਜਿਹੇ ਕਾਤਲਾਂ ਦੇ ਪਰਿਵਾਰ ਜਿੱਤ ਕੇ ਇਲੈਕਸ਼ਨਾਂ ਆਉਣ ਲੱਗ ਗਏ, ਉਹ ਦਿਨ ਦੂਰ ਨਹੀਂ ਹੈਗਾ ਕਿ ਮਾਵਾਂ ਫਿਰ ਪੁਰਾਣਾ 84 ਦਾ ਦਹਾਕਾ ਯਾਦ ਕਰਕੇ ਵਿਲਾਪ ਕਰਨਗੀਆਂ। ਔਰ ਉਹ ਜਿਹੜੇ ਗਾਣੇ ਲੱਗਦੇ ਆ ਜੇਲ੍ਹਾਂ 'ਚ ਮੇਲੇ, ਇਹ ਉਹ, ਇਹੀ ਸਾਡਾ ਕਲਚਰ ਰਹਿ ਗਿਆ। ਤੇ ਅਸੀਂ ਬਹੁਤ ਜਲਦ ਫਿਰ ਅੱਜ ਆਪਣੇ ਬੱਚੇ ਹੁਣ ਪੜ੍ਹਾਈ ਲਈ ਬਾਹਰ ਭੇਜਣ ਦੀ ਸੋਚ ਰਹੇ ਹਾਂ, ਫਿਰ ਜੇਲ੍ਹਾਂ ਦੀ ਮੁਲਾਕਾਤ ਤੇ ਭੇਜਾਂਗੇ। ਇਸ ਕਰਕੇ ਵੋਟ ਜਿਹਨੂੰ ਮਰਜ਼ੀ ਕਰੋ, ਲੇਕਿਨ ਇੱਕ ਸੂਝਵਾਨ ਬੰਦੇ ਨੂੰ ਜਿਹੜਾ ਤੁਹਾਡਾ ਤੁਹਾਡੇ ਪਰਿਵਾਰ ਦਾ ਕੁਝ ਵਿਕਾਸ ਕਰ ਸਕਦਾ ਹੋਵੇ, ਜਿਹਦੀ ਸੋਚ ਹੋਵੇ, ਉਹਨੂੰ ਪਾਇਓ, ਨਾ ਕਿ ਜੇਲ੍ਹ 'ਚ ਰਹਿਣ ਵਾਲੇ ਬੰਦਿਆਂ ਵਾਸਤੇ। ਜੈ ਸ਼੍ਰੀ ਰਾਮ।
ਜੋਸ਼ੀ।
ਜੈ ਸ਼੍ਰੀ ਰਾਮ ਜੀ, ਮੈਂ ਅਭਿਸ਼ੇਕ ਜੋਸ਼ੀ ਤਰਨਤਾਰਨ ਤੋਂ। ਜਿਹੜੇ ਤਰਨਤਾਰਨ ਦੀ ਜਿਮਨੀ ਚੋਣ ਵਾ, ਮੈਂ ਤਰਨਤਾਰਨ ਹਲਕੇ ਦੇ ਲੋਕਾਂ ਨੂੰ ਅਪੀਲ ਕਰਨਾ ਚਾਹੁੰਦਾ ਕਿ ਇੱਕ ਚੰਗੇ ਦੇ ਦੇਸ਼, ਜਿਹੜਾ ਦੇਸ਼ ਨੂੰ ਤੇ ਪੰਜਾਬ ਨੂੰ ਪਿਆਰ ਕਰਦਾ, ਉਸ ਉਮੀਦਵਾਰ ਨੂੰ ਵੋਟ ਪਾਓ। ਜਿਹੜੇ ਕਾਤਲ ਲੋਕ ਖਲੋਤੇ ਆ, ਇਹਨਾਂ ਦਾ ਬਹਿਸ਼ਕਾਰ ਕਰੋ, ਬਾਈਕਾਟ ਮੁਕੰਮਲ ਤੌਰ ਤੇ ਕਰੋ। ਇਸ ਸਬੰਧ ਦੇ ਵਿੱਚ ਅਸੀਂ 2 ਤਰੀਕ ਨੂੰ ਤਰਨਤਾਰਨ ਦੇ ਵਿੱਚ ਹਿੰਦੂ ਪੰਚਾਇਤ ਕਰ ਰਹੇ ਹਾਂ, ਜਿਸ 'ਚ ਸਮਾਜ ਨੂੰ ਖੁੱਲ੍ਹਾ ਸੱਦਾ ਵਾ। ਸਮਸਤ ਪੰਜਾਬ ਤੋਂ ਹਿੰਦੂ ਸੰਗਠਨ ਦੇ ਆਗੂ ਇੱਥੇ ਆਉਣਗੇ। ਧੰਨਵਾਦ।
ਜੈਕਾਰਾ ਵੀਰ ਬਜਰੰਗੀ।
ਹਰ ਹਰ ਮਹਾਦੇਵ।
ਸਾਰਿਆਂ ਨੂੰ ਅਪੀਲ ਕਰਨਾ ਚਾਹਾਂਗੇ, 2 ਨਵੰਬਰ ਨੂੰ ਤਰਨਤਾਰਨ ਸ਼ਹਿਰ ਦੇ ਵਿੱਚ ਹਿੰਦੂ ਪੰਚਾਇਤ ਕਰਨ ਜਾ ਰਹੇ ਹਾਂ ਸਾਰੇ ਪੰਜਾਬ, ਜਿੱਥੇ ਅਸੀਂ ਤਰਨਤਾਰਨ ਦੇ ਭਾਈਚਾਰੇ ਨੂੰ ਵੀ ਅਸੀਂ ਅਪੀਲ ਕਰਾਂਗੇ ਵੀ ਤੁਸੀਂ ਇੱਥੇ ਆ ਕੇ ਲੋਕਾਂ ਦੇ ਵਿਚਾਰ ਸੁਣੋ, ਲੀਡਰਾਂ ਦੇ ਵਿਚਾਰ ਸੁਣੋ। ਉੱਥੇ ਸਾਡੇ ਪੰਜਾਬ ਦੇ ਸੰਗਠਨਾਂ ਦੇ ਪ੍ਰਮੁੱਖਾਂ ਨੂੰ ਵੀ ਅਪੀਲ ਕਰਾਂਗੇ ਵੀ ਆ ਕੇ ਇਸ ਹਿੰਦੂ ਪੰਚਾਇਤ ਦਾ ਹਿੱਸਾ ਬਣੋ। ਜੈਕਾਰਾ ਵੀਰ ਬਜਰੰਗੀ।
ਹਰ ਹਰ ਮਹਾਦੇਵ।